ਅੱਜ ਤੁਹਾਨੂੰ ਦੱਸਣ ਲੱਗਿਆ ਵੀ ਨਿੰਬੂ ਜਾਤੀ ਦੇ ਖੱਟੇ ਫਲਾਂ ਦੀ ਕਿਵੇਂ ਪਛਾਣ ਕਰੀਏ, ਵੀ ਕਿਹੜਾ mandarin ਹੈ, ਕਿਹੜਾ Sweet Orange. ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ Sweet Orange Sweet Orange ਦੀ। ਇਹਦੀ ਪਛਾਣ ਹੈ ਕਿ ਆਹ ਫਰੂਟ ਤੁਸੀਂ ਛੀਲ ਕੇ ਨਹੀਂ ਖਾ ਸਕਦੇ। ਇਹਦਾ ਛਿਲਕਾ ਬਹੁਤ ਮੋਟਾ ਤੇ ਹਾਰਡ ਹੁੰਦਾ ਹੈ। ਇਹਨੂੰ ਕੱਟ ਕੇ ਜੂਸ ਵਾਸਤੇ ਹੀ ਯੂਜ਼ ਕਰਿਆ ਜਾਂਦਾ ਹੈ। ਉੱਤਰੀ ਭਾਰਤ ਵਿੱਚ ਗੱਲ ਕਰੀਏ ਤਾਂ ਇਹਦੀ ਬਲੱਡ ਰੈੱਡ ਤੇ ਜਾਫਾ ਵੈਰਾਈਟੀ ਚੱਲਦੀ ਹੈ। ਦੱਖਣੀ ਭਾਰਤ ਵਿੱਚ ਇਹਦੀ ਕਟੋਲ ਗੋਲਡ, ਨਿਊ ਸੈਲਰ ਹੈ, ਇਹ ਵੈਰਾਈਟੀਆਂ ਬਹੁਤ ਮਸ਼ਹੂਰ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ mandarin ਦੀ। Mandarin ਵਿੱਚ ਕੀ ਅਲੱਗ ਹੁੰਦਾ ਹੈ ਕਿ ਇਹਦਾ ਛਿਲਕਾ ਉਤਾਰਨਾ ਬਹੁਤ ਆਸਾਨ ਹੈ। ਇਹਦਾ ਛਿਲਕਾ ਤੁਸੀਂ ਆਸਾਨੀ ਨਾਲ ਛੀਲ ਸਕਦੇ ਹੋ ਤੇ ਫਾੜੀ ਕਰਕੇ ਖਾ ਸਕਦੇ ਹੋ। ਭਾਰਤ ਵਿੱਚ ਇਹਦੀ ਜੇ ਵੈਰਾਈਟੀਆਂ ਮਸ਼ਹੂਰ ਹੈ, ਇੱਕ ਖਾਸੀ ਸੰਤਰਾ, ਨਾਗਪੁਰੀ ਸੰਤਰਾ ਤੇ ਕਿੰਨੂ ਹੈ। ਇਸ ਤੋਂ ਬਾਅਦ ਇੱਕ ਨਵੀਂ ਵੈਰਾਈਟੀ ਆਈ ਹੈ ਡੇਜ਼ੀ, ਉਹ ਵੀ mandarin ਹੈ, ਉਹਨੂੰ ਵੀ ਤੁਸੀਂ ਛੀਲ ਕੇ ਖਾ ਸਕਦੇ ਹੋ। ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।